ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਮੰਗਲਵਾਰ ਦਾ ਤੇ ਮੈਂ ਭੁੱਲ ਗਈ ਸੀਗੀ ਡੇ ਅੱਜ ਬੁੱਧਵਾਰ ਹੈ ਕਿ ਵੀਰਵਾਰ ਤਾਂ ਮੰਗਲਵਾਰ। ਇੰਨਾ ਦਿਮਾਗ ਕਈ ਵਾਰੀ ਇੰਨਾ ਬਿਜ਼ੀ ਹੁੰਦਾ ਨਾ ਮਾਈਂਡ, ਪਤਾ ਹੀ ਨਹੀਂ ਚੱਲਦਾ ਅੱਜ ਕਿਆ ਡੇ ਤਾਂ। ਤੇ ਪਰ ਮੈਂ ਮਸ਼ੀਨ ਲਾ ਚੁੱਕੀ ਹਾਂ ਭੁਲੇਖੇ ਨਾਲ। ਵੈਸੇ ਮੈਂ ਮੰਗਲਵਾਰ ਨੂੰ ਬਹੁਤ ਘੱਟ ਕੱਪੜੇ ਧੋਂਦੀ, ਕਿਉਂਕਿ ਇੱਕ ਤਾਂ ਨਾ ਸਾਡੀ ਰੂਟੀਨ ਜੀ ਹੁੰਦੀ, ਜਿੱਦਾਂ ਸੋਮਵਾਰ ਦੇ ਧੋ ਕੇ ਫਿਰ ਮੰਗਲਵਾਰ ਦੇ ਇੱਕ ਦਿਨ ਇਕੱਠੇ ਕਰਕੇ ਬੁੱਧਵਾਰ ਨੂੰ ਫੇਰ ਧੋ ਦਿੰਦੀ ਹਾਂ, ਕਿਉਂਕਿ ਬੱਚਿਆਂ ਦੀ ਸਕੂਲ ਦੀ ਡਰੈਸ ਪਾਈ ਵੀ ਹੁੰਦੀ ਹੈ, ਫਿਰ ਬੁੱਧਵਾਰ ਨੂੰ ਮੈਂ ਧੋਨੀ ਆ ਕੱਪੜੇ। ਅੱਜ ਮੈਂ ਭੁਲੇਖੇ 'ਚ ਮੰਗਲਵਾਰ ਦੇ ਭੁਲੇਖੇ ਬੁੱਧਵਾਰ ਦੇ, ਅੱਜ ਮੰਗਲਵਾਰ ਨੂੰ ਵੀ ਮਸ਼ੀਨ ਲਾ ਲਈ ਜੀ ਮੈਂ। ਬਸ ਵੈਸੇ ਧੋ ਹੋ ਗਏ। ਅੱਜ ਮੈਂ ਚੱਕੇ ਸੀਗੇ ਸੋਫਿਆਂ ਦੇ ਕਵਰ। ਅੱਜ ਮੈਂ ਸੋਫਿਆਂ ਦੇ ਕਵਰ ਵਗੈਰਾ ਸਾਰੇ ਚੱਕ ਕੇ ਧੋਏ ਆ। ਜੇ ਨਾ ਮਤਲਬ ਕਿ ਦੋ ਚਾਰ ਦਿਨ ਜਾਂ ਹਫ਼ਤਾ ਲੰਘ ਜਾਵੇ, ਉਹ ਤੋਂ ਬਾਅਦ ਗੰਦਾ ਗੰਦਾ ਜਿਹਾ ਲੱਗਣ ਲੈਂਦਾ, ਇਸ ਕਰਕੇ ਫਿਰ ਮੈਂ ਚੇਂਜ ਕਰਤਾ ਅੱਜ ਸਾਰਾ। ਪਰ ਸਾਡਾ ਨਾ ਜਿੰਮੀ ਜੇ ਬਹੁਤ ਪਰੇਸ਼ਾਨ ਕਰਦਾ, ਇਹ ਆਉਂਦਾ ਭੱਜਿਆ ਸਿੱਧਾ ਚਾਦਰ ਪਰ ਤੇ ਸੋਫਿਆਂ ਦੇ ਕਵਰ ਜਦੇ ਇਕੱਠੇ ਕਰ ਦਿੰਦਾ। ਇਹਦੇ ਵਿੱਚ ਜਿੰਮੀ ਦੀ ਗਲਤੀ ਨਹੀਂ, ਗਲਤੀ ਵੀ ਸਾਡੀ ਉਹ ਹੈ, ਕਿਉਂਕਿ ਅਸੀਂ ਇਹਨੂੰ ਅੰਦਰ ਮਤਲਬ ਕਿ ਰੱਖਦੇ ਆ, ਅੰਦਰ ਇਹ ਆਪਣੇ ਨਾਲ ਰੱਖਿਆ, ਤਾਂ ਕਰਕੇ ਇਹ ਹੁਣ ਅੰਦਰ ਆਪਣੇ ਮਾਲਕਾਂ ਵਾਂਗੂ ਘੁੰਮਦਾ। ਇਹਦੀ ਕੋਈ ਗਲਤੀ ਨਹੀਂ ਹੈਗੀ। ਇਹਨੂੰ ਇਹਦੀਆਂ ਲਿਮਟਾਂ ਲਮਟਾਂ ਅਸੀਂ ਬਣਾਈਆਂ ਨਹੀਂ ਨਾ ਵੀ ਜਿੱਦਾਂ ਦਿਲ ਕਰਦਾ, ਜਿੱਦਾਂ ਅਸੀਂ ਘੁੰਮਦੇ ਇੱਦਾਂ ਹੀ ਇਹ ਘੁੰਮਦਾ। ਫਸਟ ਟਾਈਮ ਹੈ ਜੀ ਤੇ ਮੈਂ ਆਪਣੇ ਲਈ ਬਣਾਏ ਦੋ ਸੈਂਡਵਿਚ ਨਾਲ ਚਾਹ। ਹਾਂ, ਕਿੰਨੀ ਜ਼ਿਆਦਾ ਤੇਜ਼ ਧੁੱਪ ਹੈ, ਇੱਕ ਵੱਜ ਚੁੱਕਿਆ ਹੈ ਤੇ ਸਾਰੇ ਜਿਹੜੇ ਸੋਫਿਆਂ ਦੇ ਕਵਰ ਧੋਤੇ ਸੀਗੇ ਸਭ ਸੁੱਕ ਗਏ। ਹੁਣ ਇਹਨਾਂ ਨੂੰ ਉਤਾਰ ਕੇ ਇਹਨਾਂ ਦੀ ਤਹਿ ਲਾਵਾਂ। ਬਹੁਤ ਜ਼ਿਆਦਾ ਤੇਜ਼ ਧੁੱਪ ਹੈ ਬਾਈ। ਜੇ ਫਰਵਰੀ ਦੇ ਮਹੀਨੇ 'ਚ ਆਹ ਹਾਲ ਹੈ ਤਾਂ ਮਾਰਚ 'ਚ ਕਿਆ ਹੋਊਗਾ ਪਤਾ ਨਹੀਂ। ਤੇ ਆਪਾਂ ਹੁਣ ਕੱਪੜੇ ਕੁੱਪੜੇ ਉਤਾਰ ਕੇ ਜਿਹੜੇ ਸੁੱਕ ਗਏ ਇਹਨਾਂ ਦੀ ਤਹਿ ਲਗਾ ਦੇਵਾਂ ਇੱਕ ਵਾਰੀ, ਫਿਰ ਕਰਦੀ ਹਾਂ ਲੰਚ ਦੀ ਤਿਆਰੀ। ਸ਼ਾਮ ਦੇ ਸਾਢੇ ਛੇ ਹੋ ਚੁੱਕੇ ਆ ਜੀ ਤੇ ਹਨੇਰਾ ਹੋ ਗਿਆ। ਅਸੀਂ ਆਏ ਸੀਗੇ, ਥੋੜਾ ਜਿਹਾ ਕੰਮ ਸੀਗਾ ਸਾਨੂੰ, ਮੈਂ ਤੇ ਸਾਹਿਬ, ਤੇ ਦਿਨ ਛਿਪ ਚੁੱਕਿਆ, ਪਰ ਦਿਨਾਂ ਦਾ ਫਰਕ ਤਾਂ ਪੈ ਗਿਆ, ਪਰ ਫਿਰ ਵੀ ਸਾਢੇ ਛੇ ਵਜੇ ਤਾਂ ਦਿਨ ਛਿਪੇ ਜਾਂਦਾ, ਹਨੇਰਾ ਹੋ ਗਿਆ ਥੋੜਾ ਥੋੜਾ। ਤੇ ਹੁਣ ਜਾਂਦੇ ਆ, ਜਿਹੜਾ ਕੰਮ ਸਾਡਾ ਥੋੜਾ ਜਿਹਾ ਹੈਗਾ ਮਾਰਕੀਟ ਦਾ ਉਹ ਕਰਦੇ ਆ। ਕੋਈ ਖਾਸ ਨਹੀਂ, ਬਸ ਥੋੜਾ ਜਿਹਾ ਸਮਾਨ ਜਿਹਾ ਲੈਣਾ ਸੀਗਾ ਬੱਚਿਆਂ ਦਾ ਸਕੂਲ ਦਾ, ਤੇ ਉਹਨੂੰ ਕਿਸ਼ੂ ਦੇ ਪ੍ਰੈਕਟੀਕਲ ਪ੍ਰੈਕਟੀਕਲ ਵਗੈਰਾ ਸਟਾਰਟ ਹੋ ਗਏ, ਉਹਦੇ ਲਈ ਸਮਾਨ ਚਾਹੀਦਾ ਸੀਗਾ, ਉਹ ਲੈ ਕੇ ਆਉਂਦੇ ਆ। ਅੱਜ ਹੈ ਜੀ ਮੈਂ ਲੇਟ ਹੋ ਗਈ ਕੰਮ ਕਰਨ 'ਚ, ਕਿਉਂਕਿ ਅੱਜ ਮੈਂ ਸਵੇਰੇ ਥੋੜਾ ਲੇਟ ਉੱਠੀ ਸੀਗੀ। ਤੇ ਬਾਕੀ ਹੁਣ ਚਲੋ ਸਾਰਾ ਦਿਨ ਚੱਲਦਾ ਰਹੂਗਾ। ਕਿਸ਼ੂ ਚਲੇ ਗਿਆ ਆਪਣਾ ਸਕੂਲ ਨੂੰ, ਉਹਦਾ ਅੱਜ ਪ੍ਰੈਕਟੀਕਲ ਪੇਪਰ ਹੈ ਤੇ ਪੇਪਰ ਦੇਣ ਚਲੇ ਗਿਆ। ਬਾਕੀ ਇੱਕ ਅੱਜ ਮੇਰੇ ਮਨ 'ਚ ਗੱਲ ਆਈ ਹੈ ਕਿ ਮੇਰਾ ਮਨ ਹੈ ਕਿ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ ਕਿ ਕਈ ਲੋਕ ਐਦਾਂ ਦੇ ਨਾ ਹੁੰਦੇ, ਤੁਹਾਡੇ ਰਿਸ਼ਤੇਦਾਰ ਹੀ ਆ, ਉਹ ਕਹਿਣ ਨੂੰ ਰਿਸ਼ਤੇਦਾਰ ਹੁੰਦੇ ਆ, ਪਰ ਉਹਦਾ ਨਾ ਤੁਹਾਡੇ ਸੁੱਖ 'ਚ ਕੋਈ ਮਤਲਬ ਹੁੰਦਾ, ਨਾ ਤੁਹਾਡੇ ਦੁੱਖ 'ਚ ਕੋਈ ਮਤਲਬ ਹੁੰਦਾ। ਹਾਂ, ਤੁਹਾਡੀ ਜਦ ਕੋਈ ਤਰੱਕੀ ਹੁੰਦੀ ਆ, ਤੁਸੀਂ ਕੁਝ ਵਧੀਆ ਕਰਦੇ, ਉਹਨੂੰ ਦੇਖ ਕੇ ਸੜਨਾ ਜ਼ਰੂਰ ਹੁੰਦਾ ਉਹਨਾਂ ਨੇ। ਇਸ ਲਈ ਨਾ ਇਹੋ ਜਿਹੇ ਰਿਸ਼ਤੇਦਾਰਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਸਾਨੂੰ,
ਕਿਉਂਕਿ ਰਿਸ਼ਤੇਦਾਰ ਤੁਹਾਡੇ ਘਰ ਤੁਹਾਨੂੰ ਦੇਣ ਨਹੀਂ ਆਉਂਦੇ, ਨਾ ਤੁਹਾਨੂੰ ਕਿਸੇ ਨੇ ਖਾਣ ਦੇਣਾ ਨਾ।
ਹਾਂ ਹਾਂ
ਇਸ ਲਈ ਆਪਣੀ ਲਾਈਫ ਆਪਣੇ ਹਿਸਾਬ ਨਾਲ ਜੀਓ, ਕਿਸੇ ਦੇ ਹਿਸਾਬ ਨਾਲ ਨਾ ਜੀਓ।
ਹਾਂ, ਨਾਲੇ ਐਨਾ ਵੀ ਨਾ ਮਤਲਬ ਕਿ ਆਪਣੇ ਆਪ ਨੂੰ ਗੁਲਾਮ ਨਾ ਬਣਾਓ ਵੀ ਕੋਈ ਸਾਨੂੰ ਕੁਝ ਕਹੂੰਗਾ ਤਾਂ ਉਹਦਾ ਉਹਦਾ ਅਸਰ ਕਰਕੇ ਅਸੀਂ ਆਪਣਾ ਜੋ ਰਾਹ ਹੈ ਉਹਨੂੰ ਚੇਂਜ ਕਰ ਦਈਏ।
ਹੂੰ।
ਐਕਣਾ ਕੁਝ ਨਹੀਂ ਹੁੰਦਾ ਜੀ। ਇਸ ਲਈ ਸੜੋ ਨਾ ਰੀਸ ਕਰੋ।
ਹਾਂ, ਰੀਸ ਕਰੋ, ਰੀਸ ਕਰੋ, ਬਾਏ।
ਬਾਏ ਬਾਏ।